ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੈਗਾ ਸਵੇਰ ਦਾ 10, 10:15 ਦਾ ਇਹ ਟਾਈਮ ਹੈ ਅਤੇ ਮੈਂ ਨਾ ਕਰ ਰਹੀ ਕਿਚਨ ਸਾਫ਼। ਕੰਮ ਤਾਂ ਸਾਡਾ ਘੰਟਾ ਪਹਿਲਾਂ ਕਿਚਨ ਦਾ ਖਤਮ ਹੋ ਗਿਆ ਸੀ, ਪਰ ਲਾਈਟ ਨਹੀਂ ਸੀ। ਲਾਈਟ ਕਰਕੇ ਮੈਂ ਰੁਕੀ ਹੋਈ ਸੀ ਵੀ ਲਾਈਟ ਆਵੇ, ਮੈਂ ਗੀਜ਼ਰ ਔਨ ਕਰਕੇ ਗਰਮ ਪਾਣੀ ਨਾਲ ਕਿਚਨ ਸਾਫ਼ ਕਰਾਂ। ਠੰਡ ਇੰਨੀ ਜ਼ਿਆਦਾ, ਪਾਣੀ ਵੀ ਇੰਨਾ ਜ਼ਿਆਦਾ ਠੰਡਾ ਅਤੇ ਪਾਣੀ 'ਚ ਹੱਥ ਮਾਰਨ ਨੂੰ ਦਿਲ ਨਹੀਂ ਕਰਦਾ। ਅਤੇ ਉੱਧਰੋਂ ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਸੀਗੇ, ਲਾਈਟ ਆ ਗਈ ਸੀ ਹੁਣ, ਇਸ ਲਈ ਮੈਂ ਕਿਚਨ ਲੱਗ ਗਈ ਸਾਫ਼ ਕਰਨ ਅਤੇ ਨਾਲ ਦੀ ਨਾਲ ਮੈਂ ਮਸ਼ੀਨ 'ਚ ਕੱਪੜੇ ਪਾਏ ਸੀ, ਇੰਨੇ ਸੈਮੀ 'ਚ ਪਾਏ ਸੀ, ਇੰਨੇ ਮਸ਼ੀਨ 'ਚ ਕੱਪੜੇ ਧੋਤੇ ਜਾ ਰਹੇ ਸੀ। ਮੈਂ ਕਿਹਾ ਚਲੋ ਮੈਂ ਕਿਚਨ ਸਾਫ਼ ਕਰ ਆਉਂਦੀ ਹਾਂ। ਇਸ ਤਰ੍ਹਾਂ ਮੇਰਾ ਅੱਜ ਸਵੇਰੇ ਪੈਰਲਲ ਕੰਮ ਚੱਲ ਰਿਹਾ ਸੀ, ਅੰਦਰ ਕਿਚਨ ਵੀ ਕਲੀਨ ਕਰਨੀ ਸੀ ਅਤੇ ਮਸ਼ੀਨ 'ਚ ਕੱਪੜੇ ਵੀ ਪਾਏ ਹੋਏ ਸੀਗੇ ਅਤੇ ਮੈਂ ਕਰ ਰਹੀ ਸੀ ਕਿਚਨ ਕਲੀਨ। ਕਾਫੀ ਸਵੇਰੇ ਸਵੇਰੇ ਨਾ ਲਾਈਕ ਠੰਡ 'ਚ ਕੰਮ ਨੂੰ ਦਿਲ ਨਹੀਂ ਕਰਦਾ ਹੈਗਾ, ਠੰਡੇ ਪਾਣੀ 'ਤੇ ਹੱਥ ਮਾਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਬਸ ਤਾਂ ਕਰਕੇ ਮੈਂ ਵੀ ਐਂ ਹੋ ਗਈ ਵੀ ਚਲੋ ਵੇਟ ਕਰ ਲੈਂਦੀ ਹਾਂ, ਲਾਈਟ ਆ ਜੂਗੀ ਅਤੇ ਉਸ ਤੋਂ ਬਾਅਦ ਹੀ ਮੈਂ ਗਰਮ ਪਾਣੀ ਨਾਲ ਕਿਚਨ ਕਲੀਨ ਕਰੂੰਗੀ। ਅਤੇ ਬਾਕੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਕਿਚਨ ਸਾਫ਼ ਕਰਨ ਨੂੰ, ਸਾਰੇ 10 ਤੋਂ 15 ਕੁ ਮਿੰਟ ਹੀ ਲੱਗਦੇ ਨੇ। ਇਸ ਕਰਕੇ ਮੈਂ ਕਲੀਨ ਕਰੀ ਨਹੀਂ ਹੈਗੀ ਪਹਿਲਾਂ। ਕਿਚਨ ਕਲੀਨ ਕਰਨ ਤੋਂ ਬਾਅਦ ਸਿੰਕਸ ਵੀ ਦੇਖੋ ਧੋ ਦੂੰਗੀ, ਇਹ ਵੀ ਜ਼ਰੂਰੀ ਹੁੰਦੀ ਵੀ ਨਾਲ ਦੀ ਨਾਲ ਆਪਾਂ ਵਾਸ਼ ਕਰ ਦਈਏ, ਨਹੀਂ ਤਾਂ ਕੀ ਹੁੰਦਾ ਸਮੈਲ ਆਉਣ ਲੱਗ ਜਾਂਦੀ। ਇੱਕ ਦਿਨ ਨਾ ਵਾਸ਼ ਕਰੀਏ ਨਾ, ਆਪਣੇ ਆਪ ਨੂੰ ਐਂ ਫੀਲ ਹੁੰਦਾ ਵੀ ਸਮੈਲ ਜਿਹੀ ਆਈ ਜਾਂਦੀ ਗੰਦੀ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਧੋਤੀਆਂ ਨਹੀਂ ਹੈਗੀਆਂ ਅੱਜ। ਇਸ ਕਰਕੇ ਫਿਰ ਡੇਲੀ ਕਲੀਨਿੰਗ ਇਹਨਾਂ ਦੀ ਜ਼ਰੂਰੀ ਹੈ ਅਤੇ ਇਹ ਵੀ ਨਾਲ ਦੀ ਨਾਲ ਕਰ ਦਾਂਗੇ ਵਾਸ਼। ਮੈਂ ਸਿਰਫ ਸਰਫ ਨਾਲ ਵਾਸ਼ ਕਰਦੀ ਹੁੰਦੀ, ਸਰਫ ਜਾਂ ਫਿਰ ਵਿਮ ਲਿਕੁਇਡ, ਦੋ ਹੀ ਚੀਜ਼ਾਂ ਯੂਜ਼ ਕਰਦੀ, ਹੋਰ ਕਿਸੇ ਕਦੇ ਕੋਈ ਹੋਰ ਚੀਜ਼ ਨਹੀਂ ਮੈਂ ਟਰਾਈ ਕਰੀ ਹੈਗੀ। ਜਾਂ ਫਿਰ ਤੁਸੀਂ ਮਿੱਠੇ ਸੋਡੇ ਨਾਲ ਸਾਫ਼ ਕਰ ਸਕਦੇ ਆ, ਨਿੰਬੂ ਨਾਲ ਕਰ ਸਕਦੇ ਆ। ਇਹ ਸਿੰਕ ਕਰਤੀ ਸਾਫ਼। ਉਸ ਤੋਂ ਬਾਅਦ ਨਾ ਮੈਂ, ਇਹ ਵੀ ਮੇਰਾ ਰੂਟੀਨ ਹੈ, ਲਾਈਕ ਮੇਰੀ ਆਦਤ ਹੀ ਹੈ, ਜੋ ਸਿੰਕਾਂ ਸਾਫ਼ ਕਰਦੇ ਪਏ ਟੂਟੀਆਂ 'ਤੇ ਜ਼ਰੂਰ ਮੈਂ ਸੁੱਕਾ ਕੱਪੜਾ ਮਾਰ ਦਿੰਦੀ ਹਾਂ। ਕਦੇ ਮੈਂ ਸਾਬਣ, ਲਿਕੁਇਡ, ਕੋਈ ਕੈਮੀਕਲ ਨਹੀਂ ਟੂਟੀਆਂ 'ਤੇ ਲਾਇਆ, ਬਸ ਕੱਪੜਾ ਮਾਰ ਦਿੰਦੇ, ਪਾਣੀ ਖੜ੍ਹਾ ਹੁੰਦਾ, ਪਾਣੀ ਸਾਫ਼ ਹੋ ਜਾਂਦਾ ਅਤੇ ਟੂਟੀਆਂ ਚਮਕ ਜਾਂਦੀਆਂ ਨੇ, ਡਰਾਈ ਹੋ ਜਾਂਦੀਆਂ ਅਤੇ ਦਾਗ ਨਹੀਂ ਇਹਨਾਂ 'ਤੇ ਪੈਂਦੇ ਹੈਗੇ। ਇਹ ਮੇਰੀ ਆਦਤ ਹੀ ਬਣੀ ਹੋਈ ਹੈ। ਬਸ ਜਿਹੜੀ ਆਪਾਂ ਨੂੰ ਚੀਜ਼ ਦੀ ਆਦਤ ਬਣ ਜੇ ਨਾ, ਫਿਰ ਆਪਾਂ ਨੂੰ ਮੁਸ਼ਕਲ ਨਹੀਂ ਲੱਗਦਾ ਹੈਗਾ। ਕੋਈ ਕੋਈ ਆਪਣੀ ਦੇਖੋ ਆਦਤਾਂ ਵਧੀਆ ਵੀ ਹੁੰਦੀ, ਕੋਈ ਕੋਈ ਆਦਤਾਂ ਨਹੀਂ ਵੀ ਵਧੀਆ ਹੁੰਦੀ। ਕਈ ਵਾਰ ਆਪਾਂ ਕਹਿ ਦਿੰਦੇ ਮੈਨੂੰ ਆਦਤ ਨਹੀਂ, ਮੈਂ ਭੁੱਲ ਗਈ, ਅਤੇ ਉਹ ਫਿਰ ਆਪਾਂ ਭੁੱਲ ਜਾਂਦੇ ਹਾਂ, ਆਪਣੀ ਆਦਤ ਹੁੰਦੀ। ਜਿਹੜੀ ਕੰਮ ਦੀ ਆਪਾਂ ਆਦਤ ਪਾ ਲਈਏ, ਉਹ ਆਪਣੀ ਆਦਤ ਹੀ ਬਣ ਜਾਂਦੀ। ਆਪਾਂ ਨੂੰ ਕਦੇ ਵੀ ਐਂ ਨਹੀਂ ਲੱਗਦਾ ਕੋਈ ਆਪਾਂ ਐਕਸਟਰਾ ਕੰਮ ਕਰ ਰਹੇ ਹਾਂ ਜਾਂ ਕੋਈ ਐਕਸਟਰਾ ਮਿਹਨਤ ਕਰ ਰਹੇ ਹਾਂ, ਹੈ ਨਾ, ਉਹ ਫਿਰ ਆਪਣੀ ਆਦਤ ਬਣ ਜਾਂਦੀ ਆ। ਕਿਚਨ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸੀ ਬਾਹਰ, ਕੱਪੜੇ ਧੋਤੇ ਗਏ ਸੀ ਇੱਕ ਲੋਟ, ਇਹ ਪਾਉਂਗੀ ਡਰਾਇਰ ਵਾਲੀ ਸਾਈਡ ਅਤੇ ਉੱਪਰੋਂ ਛੱਡ ਦੂੰਗੀ ਪਾਣੀ। ਪਾਣੀ ਦੋ ਟੂਟੀਆਂ ਦਾ ਛੱਡੂੰਗੀ, ਇੱਕ ਐਕਸਟਰਾ ਪਾਈਪ ਲਗਾ ਕੇ ਮੈਂ ਸਰਫ ਕੱਢ ਦਿੰਦੀ ਹੁੰਦੀ ਹਾਂ ਅਤੇ ਇੱਕ ਜਿਹੜਾ ਪਾਣੀ ਮਸ਼ੀਨ ਦਾ ਆਲਰੇਡੀ ਫਿਕਸ ਕਰਿਆ ਹੁੰਦਾ ਆਪਾਂ ਉਹ ਵਾਲਾ। ਕੱਪੜੇ ਸਰਦੀ ਵਿੱਚ ਕੀ ਹੁੰਦਾ ਕਿ ਜ਼ਿਆਦਾ ਗੰਦੇ ਹੁੰਦੇ, ਦੇਖੋ 2 ਦਿਨ ਕੱਪੜੇ ਆਰਾਮ ਨਾਲ ਚੱਲ ਜਾਂਦੇ ਨੇਗੇ, ਪਰ ਕੱਪੜੇ ਥੋੜ੍ਹੇ ਇੱਕ ਤਾਂ ਹੈਵੀ ਹੋ ਜਾਂਦੇ ਨੇ, ਇੱਕ ਜਿਹੜੇ ਕੱਪੜੇ ਆਪਾਂ ਨੀਚੇ ਵਾਰਮਰਸ ਹੁਣ ਪਾਉਣ ਲੱਗ ਗਏ ਜ਼ਿਆਦਾ ਠੰਡ ਕਰਕੇ, ਉਹ ਹੋ ਜਾਂਦੇ ਨੇ। ਡਬਲ ਡਬਲ, ਟ੍ਰਿਪਲ ਟ੍ਰਿਪਲ ਕੱਪੜੇ ਪਾਉਂਦੇ ਹਾਂ ਆਪਾਂ, ਅਤੇ ਉਸ ਕਰਕੇ ਨਾ ਕੱਪੜੇ ਫਿਰ ਜਦੋਂ ਆਪਾਂ ਉਤਾਰਦੇ ਹਾਂ ਤਾਂ ਐਂ ਲੱਗਦਾ ਵੀ ਬਹੁਤ ਕੱਪੜੇ ਇਕੱਠੇ ਹੋ ਗਏ। ਗੰਦੇ ਤਾਂ ਕੱਪੜੇ ਹੁੰਦੇ ਨੇ, ਪਰ ਡਬਲ ਟ੍ਰਿਪਲ ਲੇਅਰਿੰਗ ਕਰਨੀ ਪੈਂਦੀ ਹੈ ਕੱਪੜਿਆਂ ਦੀ ਠੰਡ 'ਚ, ਉਸ ਕਰਕੇ ਫਿਰ ਕੱਪੜੇ ਕਈ ਕਾਫੀ ਜ਼ਿਆਦਾ ਹੋ ਜਾਂਦੇ ਨੇ।
ਇਹ ਨਾ ਪਾਈਪ ਨਾਲ ਉੱਪਰ ਐਕਸਟਰਾ ਪਾਣੀ ਮੈਂ ਇੱਦਾਂ ਕਰ ਦਿੰਦੀ ਹਾਂ, ਕੱਪੜੇ ਨੂੰ ਥੋੜ੍ਹਾ ਥਲ ਫਲ ਕਰਦਾ ਤਾਂ ਕਿ ਸਰਫ ਨਿਕਲ ਜੇ, ਥੋੜ੍ਹਾ ਜਲਦੀ ਨਿਕਲ ਜੇ। ਅਤੇ ਇਹੀ ਮੇਰਾ ਤਰੀਕਾ, ਮੈਂ ਬਸ ਐਂ ਜੇ ਸੈਮੀ ਧੋਵਾਂ ਤਾਂ ਫਿਰ ਐਂ ਧੋ ਲੈਂਦੀ ਹੁੰਦੀ ਹੈਗੀ। ਅਤੇ ਹੁਣ ਦੂਸਰਾ ਕਨੈਕਸ਼ਨ ਪਾਣੀ ਵਾਲਾ ਦੇ ਕੇ ਪਾਣੀ ਛੱਡ ਦਾਂਗੇ। ਅਤੇ ਅੰਦਰ ਹਾਲੇ ਮੇਰੇ ਬੈੱਡਰੂਮ 'ਚ ਵੀ ਰਜਾਈ ਚੱਕਣ ਵਾਲੀ ਪਈ ਸੀ, ਕਿਉਂਕਿ ਦਵਿੰਦਰ ਬੈਠੇ ਸੀ ਰਜਾਈ ਵਿੱਚ। ਹੁਣ ਜ਼ਿਆਦਾ ਠੰਡ ਹੋਣ ਕਰਕੇ ਨਾ ਰਜਾਈ ਮੈਂ ਚੱਕਦੀ ਨਹੀਂ, ਫਿਰ ਦਵਿੰਦਰ ਰਜਾਈ 'ਚ ਬੈਠੇ ਹੁੰਦੇ ਨੇ। ਅੱਗੇ ਤਾਂ ਮੈਂ ਨਾਲ ਦੀ ਨਾਲ ਚੱਕ ਦਿੰਦੀ ਹੁੰਦੀ। ਅਤੇ ਹੁਣ ਇਹ ਰਜਾਈ 'ਚ ਬਹਿ ਕੇ ਸਵੇਰੇ ਚਾਹ ਪੀਂਦੇ ਨੇ, ਬਾਹਰ ਵੀ ਨਹੀਂ ਜਾਣਾ ਹੁੰਦਾ, ਫਿਰ ਕਹਿੰਦੇ ਕਰਨਾ ਵੀ ਕੀ, ਜੇ ਰਜਾਈ 'ਚ ਬੈਠੇ ਰਹਿੰਦੇ ਨੇ। ਫਿਰ ਰਜਾਈ ਮੈਂ ਜਦੋਂ ਦਵਿੰਦਰ ਉੱਠਦੇ ਨੇ ਬਾਅਦ ਵਿੱਚ ਫਿਰ ਚੱਕਦੀ ਹਾਂ। ਬੈੱਡ ਕਰੂੰਗੀ ਕਲੀਨ। ਇਹ ਮੋਰਨਿੰਗ ਵਾਲਾ ਰੂਟੀਨ ਆ, ਪਰ ਮੇਰਾ ਅੱਜ ਰੂਟੀਨ ਹੋ ਗਿਆ ਲੇਟ। ਉਹ ਦਵਿੰਦਰ ਰਜਾਈ 'ਚ ਬੈਠੇ ਸੀ, ਲਾਈਟ ਚਲੀ ਗਈ, ਲਾਈਟ ਨੇ ਕੰਮ ਖੜ੍ਹਾ ਤਾ, ਉਸ ਕਰਕੇ ਸਾਰਾ ਕੁਛ ਅੱਜ ਲੇਟ ਹੋ ਗਿਆ। ਚਲੋ ਕੋਈ ਗੱਲ ਨਹੀਂ, ਊਂ ਵੀ ਆਪਾਂ ਕੁਛ ਨਾ ਕੁਛ ਕਰਦੇ ਰਹਿੰਦੇ ਘਰੇ, ਦੇਖੋ ਨਾ ਨਿੱਕਾ ਮੋਟਾ ਕੰਮ ਕਰੀ ਜਾਂਦੇ ਹਾਂ, ਚਾਹੇ ਨਾ ਹੀ ਆਪਾਂ ਨੂੰ ਬੈਠਣਾ ਮਿਲੇ। ਅਤੇ ਹੁਣ ਮੈਂ ਸੋਚਿਆ ਬੈੱਡ ਸ਼ੀਟ ਵੀ ਝਾੜ ਕੇ ਵਿਛਾ ਦਿੰਦੀ, ਕਿਉਂਕਿ ਬੈੱਡ ਸ਼ੀਟ ਦੀ ਨਾ ਸੈਟਿੰਗ ਜਿਹੀ ਖਰਾਬ ਹੋ ਜਾਂਦੀ ਤਿੰਨ ਚਾਰ ਕੁ ਦਿਨਾਂ ਤੋਂ, ਐਂ ਲੱਗਦਾ ਵੀ ਦੁਬਾਰਾ ਅੱਛੀ ਤਰ੍ਹਾਂ ਝਾੜ ਕੇ ਵਿਛਾ ਦਈਏ, ਟੱਕ ਕਰਦੀ ਅੱਛੀ ਤਰ੍ਹਾਂ, ਨਹੀਂ ਇਕੱਠੀ ਜਿਹੀ ਹੋ ਜਾਂਦੀ ਹੈ। ਬੈੱਡ ਸ਼ੀਟ ਵਿਛਾ ਦੂੰਗੀ ਝਾੜ ਕੇ। ਬੈੱਡਰੂਮ ਹੋ ਗਿਆ ਸੈੱਟ, ਫਿਰ ਥੋੜ੍ਹਾ ਵਧੀਆ ਜਿਹਾ ਲੱਗਦਾ, ਫਰੈਸ਼ ਜਿਹਾ ਫੀਲ ਹੁੰਦਾ ਕਿ ਹਾਂ ਬੈੱਡ ਸ਼ੀਟ ਵਧੀਆ ਵਿਛੀ ਹੋਵੇ ਨਾ ਠੀਕ ਤਰੀਕੇ ਨਾਲ, ਦੇਖਣ ਨੂੰ ਵਧੀਆ ਲੱਗਦਾ ਰੂਮ। ਅਤੇ ਹੁਣ ਮੇਰੇ ਕੱਪੜੇ ਧੋਤੇ ਗਏ ਅਤੇ ਕੱਪੜੇ ਪਾਉਂਦੇ ਆ ਸੁੱਕਣੇ। ਧੁੱਪ ਤਾਂ ਨਿਕਲੀ ਨਹੀਂ ਸੀ, ਪਰ ਨਿਕਲ ਜਾਣੀ ਸੀ ਬਾਅਦ ਵਿੱਚ। ਮੈਂ ਕਿਹਾ ਚਲੋ ਕੱਪੜੇ ਸੁੱਕਣੇ ਪਾਈਏ, ਆ ਜੂਗੀ ਧੁੱਪ ਵੀ। ਮੋਟੇ ਮੋਟੇ ਕੱਪੜੇ ਕਰਕੇ ਨਾ ਕਾਫੀ ਜ਼ਿਆਦਾ ਫਿਰ ਐਂ ਲੱਗਦਾ ਵੀ ਕੱਪੜੇ ਜ਼ਿਆਦਾ ਹੋਏ ਪਏ ਨੇ। ਸੋ ਕੱਪੜੇ ਹੈਵੀ ਹੁੰਦੇ ਨੇ, ਕੱਪੜੇ ਜ਼ਿਆਦਾ ਨਹੀਂ ਹੁੰਦੇ, ਹੈਵੀ ਹੋ ਜਾਂਦੇ ਨੇ। ਇੱਕ ਵਾਰ ਆਪਾਂ ਇੱਕ ਵਾਰ ਕੱਪੜੇ ਉਤਾਰਦੇ ਹਾਂ, ਨਾਲ ਨਾਲ ਇਕੱਠੇ ਇਕੱਠੇ ਤਿੰਨ ਤਿੰਨ ਹੋ ਜਾਂਦੇ ਨੇਗੇ। ਹੁਣ ਡਬਲ ਟ੍ਰਿਪਲ ਲੇਅਰ ਹੁੰਦੀ ਕੱਪੜਿਆਂ ਦੀ, ਉਸ ਕਰਕੇ ਥੋੜ੍ਹਾ ਐਂ ਲੱਗਦਾ ਵੀ ਕੱਪੜੇ ਜ਼ਿਆਦਾ ਹੋ ਗਏ। ਉਹ ਮੈਂ ਧੋਣੀ ਵੀਕ 'ਚ ਦੋ ਵਾਰੀ, 2 ਦਿਨ ਹੀ ਰੱਖੇ ਹੋਏ ਨੇ ਧੋਣ ਦੇ, ਕਿਉਂਕਿ ਇੰਨੀ ਜ਼ਿਆਦਾ ਨਾ ਤਾਂ ਕੋਈ ਕੱਪੜੇ ਦੇਖੋ ਆਪਾਂ ਨੂੰ ਲੋੜ ਪੈਂਦੀ ਹੈ ਨਾ। 2 ਦਿਨ ਵੀਕ 'ਚ ਬਹੁਤ ਨੇ ਧੋਣ ਨੂੰ। ਬੱਚੇ ਹੁੰਦੇ ਨੇ ਤਾਂ ਉਦੋਂ ਜ਼ਿਆਦਾ ਆਪਾਂ ਨੂੰ ਕੱਪੜੇ ਜ਼ਿਆਦਾ ਹੋ ਜਾਂਦੇ ਨੇ, ਧੋਣੇ ਵੀ ਜਲਦੀ ਪੈਂਦੇ ਨੇ। ਹੁਣ ਸਾਨੂੰ 2 ਦਿਨਾਂ ਦਾ ਸਰ ਜਾਂਦਾ, 2 ਦਿਨ ਵੀਕ 'ਚ ਧੋ ਲਈਏ ਤਾਂ ਕੱਪੜੇ ਆਰਾਮ ਨਾਲ ਵਧੀਆ ਰੂਟੀਨ ਚੱਲੀ ਜਾਂਦਾ। ਇੱਧਰ ਪਾ ਦੇਣੇ ਕੱਪੜੇ ਸੁੱਕਣੇ, ਧੁੱਪ ਆ ਜੂਗੀ, ਸੁੱਕ ਜਾਣਗੇ। ਆਪਾਂ ਆਪਣਾ ਕੰਮ ਕਰਦੇ ਹਾਂ ਖਤਮ। ਅਤੇ ਧੁੱਪ ਨਿਕਲ ਆਈ ਸੀ ਅੱਜ, ਪਰ ਨਿਕਲੀ ਥੋੜ੍ਹੀ ਲੇਟ ਆ, ਪਰ ਕੱਪੜੇ ਵਧੀਆ ਸੁੱਕ ਗਏ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਟਾਈਮ ਹੋ ਰਿਹਾ 11:30, 11:30 ਵਜੇ ਹੁਣ ਫ੍ਰੀ ਹੋਈ ਹਾਂ ਮੈਂ, ਤੇ ਧੁੱਪ ਵੀ ਬੜੀ ਸੋਹਣੀ ਨਿਕਲ ਆਈ। ਹੁਣ ਧੁੱਪ ਨਿਕਲੀ 11:30 ਵਜੇ, ਤਾਂ ਕੱਪੜੇ ਸੁੱਕ ਜਾਣਗੇ। ਫਿਰ ਐਂ ਹੁੰਦਾ ਜੇ ਕੱਪੜੇ ਧੋਤੇ ਨੇ ਤਾਂ ਸੁੱਕ ਜਾਣ, ਧੁੱਪ ਨਿਕਲ ਆਵੇ। ਤੇ ਕੱਪੜੇ ਅੱਜ ਧੋ ਲਏ, ਕਿਉਂਕਿ ਸਰਦੀਆਂ ਦੇ ਕੱਪੜੇ ਨਾ ਹੈਵੀ ਹੋ ਜਾਂਦੇ, ਫਿਰ ਐਂ ਹੁੰਦਾ ਵੀ ਸੁੱਕ ਜਾਣ।
ਲਾਈਟ ਨੇ ਮੇਰਾ ਕੰਮ ਖੜਾਤਾ ਸੀ, ਨਹੀਂ ਮੈਂ ਹੋਰ ਜਲਦੀ ਧੋ ਲੈਂਦੀ ਕੱਪੜੇ ਦਾ। ਪਰ ਚਲੋ ਧੁੱਪ ਤਾਂ ਹੁਣ ਨਿਕਲੀ, ਪਹਿਲਾਂ ਤਾਂ ਧੁੱਪ ਵੀ ਨਹੀਂ ਸੀ, ਸੁੱਕ ਜਾਂਦੇ ਹੈ ਨਾ। ਤੇ ਚਲੋ ਹੁਣ ਸੁੱਕ ਜਾਣਗੇ, ਧੁੱਪ ਬਹੁਤ ਵਧੀਆ ਨਿੱਘੀ ਨਿੱਘੀ ਧੁੱਪ ਹੈ। ਮੈਂ ਵੀ ਥੋੜ੍ਹਾ ਜਿਹਾ ਤੋਰਾ ਫੇਰਾ ਜਿਹਾ ਕਰ ਲਈ ਉਰੇ ਧੁੱਪ 'ਚ। ਟਾਈਮ ਹੋ ਰਿਹਾ 2:30 ਵਜੇ ਦਾ। ਅੱਜ ਨਾ ਮੇਰਾ ਸਾਰਾ ਦਿਨ ਤੁਰੀ ਫਿਰਦੀ ਦਾ ਹੀ ਲੰਘ ਗਿਆ। ਸਵੇਰ ਦਾ ਮੈਂ ਬੈਠ ਕੇ ਹੀ ਦੇਖਿਆ, ਬਿਲਕੁਲ ਵੀ ਆਰਾਮ ਨਹੀਂ ਕਰਿਆ ਅੱਜ। ਪਹਿਲਾਂ ਤਾਂ ਫਿਰ ਕੱਪੜੇ ਧੋਤੇ, ਕੱਪੜੇ ਲੇਟ ਧੋਤੇ, ਲਾਈਟ ਚਲੀ ਗਈ ਹੈ ਨਾ। ਫਿਰ ਕਮਰੇ 'ਚ ਅੱਜ ਬਿਸਤਰੇ ਵੀ ਲੇਟ ਚੱਕੇ, ਦਵਿੰਦਰ ਰਜਾਈ 'ਚ ਬੈਠੇ ਸੀਗੇ, ਕੱਪੜੇ ਸੁੱਕਣੇ ਪਾਏ, ਥੱਲ ਪਥੱਲ ਕਰਿਆ, ਗੇੜੇ ਵੱਜੇ ਕੱਪੜਿਆਂ 'ਤੇ। ਹੁਣ ਰੱਖੀ ਹੋਈ ਇੱਧਰ ਚਾਹ, ਕਿਉਂਕਿ ਨਾ ਖੇਤ ਸਪਰੇਅ ਕਰਦੇ ਨੇ ਕਣਕ ਤੇ, ਉਹਨਾਂ ਲਈ ਚਾਹ ਰੱਖੀ ਹੈ। ਇੱਧਰ ਮੈਂ ਸਬਜ਼ੀ ਵੀ ਬਣਾਤੀ। ਮੈਂ ਕਿਹਾ ਤੁਰੀ ਤਾਂ ਫਿਰਦੇ, ਇੱਕ ਚੀਜ਼ ਤਾਂ ਕੁਛ ਤਾਂ ਬਣ ਜੇ। ਇੱਧਰ ਬਣਾਤੀ ਸਬਜ਼ੀ ਗਾਜਰ ਮਟਰ ਦੀ, ਇੱਧਰ ਬਣ ਗਈ ਚਾਹ ਦਾ ਪਤੀਲਾ। ਅੱਜ ਨਾ ਜਿਹੜਾ ਸਭ ਤੋਂ ਵਧੀਆ ਕੰਮ ਹੋਇਆ, ਉਹ ਇਹ ਹੋਇਆ ਕਿ ਅੱਜ ਬਹੁਤ ਸਾਰੇ ਕੱਪੜੇ ਦਵਿੰਦਰ ਨੇ ਆਪਦੇ ਕੱਢੇ ਅਤੇ ਜਿਹਨੂੰ ਦੇਣੇ ਸੀ ਲੋੜਵੰਦ ਨੂੰ, ਮਤਲਬ ਕਿ ਜਿਹਦੇ ਜਿਹਦੇ ਆਉਣੇ ਸੀ। ਮੇਨ ਤਾਂ ਇਹ ਹੁੰਦਾ ਜੀ ਕੱਪੜਾ ਜਿਹਦੇ ਆ ਜੇ ਹੈ ਨਾ, ਉਹਨੂੰ ਦੇ ਵੀ ਦਿੱਤੇ। ਬਹੁਤ ਵਧੀਆ ਲੱਗਿਆ ਮੈਨੂੰ ਕੱਪੜੇ ਨਿਕਲੇ, ਕਿਉਂਕਿ ਉਹ ਨਾ ਕਈ ਸਾਲਾਂ ਦੇ ਬੈੱਡ ਵਿੱਚ ਪਏ ਸੀਗੇ ਅਤੇ ਮੈਨੂੰ ਵੀ ਐਂ ਲੱਗਦਾ ਸੀ ਕਿਤੇ ਨਾ ਕਿਤੇ ਵੀ ਇਹਨਾਂ ਨੇ ਜਗ੍ਹਾ ਰੋਕੀ ਹੋਈ ਆ। ਦਵਿੰਦਰ ਨਾ ਪਹਿਲਾਂ ਓਵਰ ਵੇਟ ਸੀਗੇ ਅਤੇ ਉਦੋਂ ਦੇ ਇਹਨਾਂ ਦੇ ਕੱਪੜੇ ਪਏ ਸੀਗੇ ਅਤੇ ਤਾਂ ਹਰ ਇੱਕ ਨੂੰ ਚੱਕ ਕੇ ਦੇ ਵੀ ਨਹੀਂ ਸਕਦੇ ਸੀ। ਐਂ ਹੁੰਦਾ ਵੀ ਜਿਹਦੇ ਕਿਹਦੇ ਆ ਜਾਣ ਉਹੀ ਪਾ ਲਏ। ਫਿਰ ਅੱਜ ਦਵਿੰਦਰ ਦੇ ਮਤਲਬ ਕਿ ਇਹਨਾਂ ਦੇ ਧਿਆਨ 'ਚ ਆਇਆ ਕਿ ਹਾਂ ਉਹਦੇ ਫਲਾਣੇ ਦੇ ਆ ਜਾਣਗੇ, ਅਤੇ ਇਹਨਾਂ ਨੇ ਉਹ ਫਿਰ ਉਹਨੂੰ ਦੇ ਤੇ। ਕਾਫੀ ਜ਼ਿਆਦਾ ਕੱਪੜੇ ਸੀ, ਕੁਛ ਤਾਂ ਨਵੇਂ ਹੀ ਸੀਗੇ, ਬਿਲਕੁਲ ਅਨਟੱਚ ਸੀਗੇ ਇੱਕ ਤਾਂ, ਅਤੇ ਕੁਛ ਵਧੀਆ ਕੰਡੀਸ਼ਨ ਹੁੰਦੇ ਨੇ ਕੱਪੜੇ, ਦੇਖੋ ਫਟਦੇ ਤਾਂ ਹੈ ਨਹੀਂ ਗੇ ਨਾ। ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਜਗ੍ਹਾ ਖਾਲੀ ਹੋਈ, ਕਿਉਂਕਿ ਆਪਾਂ ਆਏ ਸਾਲ ਨਵੇਂ ਕੱਪੜੇ ਖਰੀਦਦੇ ਹਾਂ ਅਤੇ ਐਂ ਹੁੰਦਾ ਫਿਰ ਜੇ ਕੱਢਾਂਗੇ ਤਾਂ ਫੇਰ ਹੀ ਉਹਨਾਂ ਲਈ ਜਗ੍ਹਾ ਬਣੂਗੀ। ਤਾਂ ਹੀ ਆਪਣੇ ਕਬੜਾਂ ਇੰਨੀਆਂ ਭਰੀ ਜਾਂਦੀਆਂ ਨੇ, ਅਲਮਾਰੀਆਂ ਭਰੀਆਂ ਪਈਆਂ ਕੱਪੜਿਆਂ ਨਾਲ। ਆਪਾਂ ਅਗਲੇ ਆਪਾਂ ਕੱਢਦੇ ਨੇ, ਆਪਾਂ ਹੋਰ ਸ਼ੋਪਿੰਗ ਕਰ ਕਰ ਅੰਦਰ ਰੱਖ ਲੈਂਦੇ ਹਾਂ। ਅਤੇ ਅੱਜ ਫਾਈਨਲੀ ਕੱਪੜੇ ਨਿਕਲ ਗਏ, ਮੈਨੂੰ ਵਧੀਆ ਲੱਗਿਆ, ਖੁਸ਼ੀ।
3 ਵੱਜ ਗਏ, ਹੁਣ ਲੇਟੀ ਆ ਕੇ ਬਸ ਢੂਈ ਨੂੰ ਥੋੜ੍ਹਾ ਜਿਹਾ ਰੈਸਟ ਮਿਲ ਜਾਵੇ, ਢੂਈ ਸਿੱਧੀ ਹੋ ਜਾਵੇ, ਹੋਰ ਤਾਂ ਚੱਲ ਕੋਈ ਗੱਲ ਨਹੀਂ। ਬਾਕੀ ਬੰਦਾ ਕੰਮ ਕਰਦਾ ਨਹੀਂ ਥੱਕਦਾ, ਜਦੋਂ ਕੋਈ ਦੁਖਣ ਲੱਗ ਜਾਂਦਾ ਫਿਰ ਐਂ ਹੁੰਦਾ ਹਾਏ ਰੈਸਟ ਮਿਲ ਜੇ, ਰੈਸਟ ਮਿਲ ਜੇ। ਅਤੇ ਹੁਣ ਸ਼ਾਮ ਦੀ ਸਬਜ਼ੀ ਵੀ ਬਣ ਗਈ, ਉਹ ਵੀ ਟੈਨਸ਼ਨ ਖਤਮ ਮੇਰੀ। ਤੁਰੀ ਫਿਰਦੀ ਸੀ, ਮੈਂ ਕਿਹਾ ਚੱਲ ਸਬਜ਼ੀ ਵੀ ਬਣਾ ਦਾਂ ਅਤੇ ਕੱਪੜੇ ਵੀ ਧੋਤੇ ਗਏ, ਕੱਪੜੇ ਤੈਅ ਵੀ ਘਰੇ ਪਏ ਨੇ ਕੁਛ, ਦੋ ਚਾਰ ਕੱਪੜੇ ਜ਼ਿਆਦਾ ਮੋਟੇ ਸੀ ਉਹ ਬਾਹਰ ਪਏ ਨੇ ਸੁੱਕ ਕੇ, ਧੁੱਪ ਨਿਕਲੇ ਇਹ ਵੀ ਵਧੀਆ ਗੱਲ ਹੋ ਗਈ। ਨਹੀਂ ਤਾਂ ਕੱਪੜੇ ਅੰਦਰ ਪਾ ਲਓ, ਬਾਹਰ ਪਾ ਲਓ, ਅੰਦਰ ਪਾ ਲਓ, ਹੈ ਨਾ, ਇਹ ਆਪਾਂ ਤੁਰੇ ਜਿਹੇ ਫਿਰਦੇ ਹਾਂ ਕੱਪੜਿਆਂ 'ਤੇ, ਨਾ ਤਾਂ ਕੰਮ ਮੁੱਕਦਾ। ਇਹ ਕੰਮ ਵੀ ਖਤਮ ਹੋ ਗਿਆ ਕੱਪੜੇ ਦਾ। ਹੁਣ ਅੱਜ ਮੰਡੇ ਆ ਅਤੇ ਟਿਊਸਡੇ, ਵੈਡਨਸਡੇ, ਥਰਸਡੇ, ਫਰਾਈਡੇ ਨੂੰ ਕੱਪੜੇ ਧੋਊਂਗੀ ਹੁਣ ਇਹ ਤੋਂ ਬਾਅਦ ਮੈਂ। ਚਲੋ ਜੀ, ਹੁਣ ਕਰਦੇ ਵੀਡੀਓ the and. ਅੱਜ ਮੈਂ ਹੁਣੀ ਐਂਡ ਕਰਨੀ, ਪਤਾ ਨਹੀਂ ਕਿੰਨੀ ਕੁ ਬਣੀ ਹੋਊਗੀ, ਇਸ ਤੋਂ ਬਾਅਦ ਮੈਨੂੰ ਲੱਗਦਾ ਮੇਰੇ ਤੋਂ ਕੁਛ ਵਲੋਗ ਸ਼ੂਟ ਹੋਊਗਾ। ਅਤੇ ਬਹੁਤ ਜ਼ਿਆਦਾ ਤੁਹਾਡੀ ਰਿਕੁਐਸਟ ਆ ਰਹੀ ਹੈ ਕਿ ਤੁਸੀਂ weight loss ਬਾਰੇ ਵੀਡੀਓ ਬਣਾਓ, weight loss ਬਾਰੇ ਵੀਡੀਓ ਬਣਾਓ। ਹਾਂਜੀ ਬਣਾਉਂਗੀ, ਬਸ ਮੇਰਾ ਟਾਈਮ ਨਹੀਂ ਲੱਗਦਾ, ਰੋਜ਼ ਸੋਚਦੀ ਅੱਜ ਬਣਾਉਂਗਾ, ਅੱਜ ਬਣਾਉਂਗੀ, ਦੇਖਦੀ ਹਾਂ ਅੱਜ ਜਾਂ ਕੱਲ੍ਹ 'ਚ ਬਣਾ ਦੂੰਗੀ ਵੀਡੀਓ ਤੁਹਾਨੂੰ। ਮੇਬੀ ਇਹ ਵਲੋਗ ਤੋਂ ਪਹਿਲਾਂ ਮਿਲ ਜੇ, ਮੇਬੀ ਇਹ ਵਲੋਗ ਤੋਂ ਨੈਕਸਟ ਵੀਡੀਓ ਹੋਵੇ ਉਹ। ਅਤੇ ਹੁਣ ਕਰਦੇ ਵੀਡੀਓ the and. Video ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਜੇ ਤੁਹਾਨੂੰ ਵੀਡੀਓਜ਼ ਅੱਛੀਆਂ ਲੱਗਦੀਆਂ ਨੇ। ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।